ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS News channel ਤੇ ਸਾਡੇ ਨਾਲ ਇਸ ਵਕਤ ਨਾਭਾ ਤੋਂ, ਵਿਧਾਨ ਸਭਾ ਹਲਕਾ ਨਾਭਾ ਤੋਂ ਬਰਿੰਦਰ ਬਿੱਟੂ ਜੀ, ਜੋ ਬੀਜੇਪੀ ਦੇ ਸੇਵਾਦਾਰ ਨੇ, ਤੇ ਉਹਨਾਂ ਨਾਲ ਅਸੀਂ ਗੱਲ ਕਰਨ ਜਾ ਰਹੇ ਹਾਂ ਜੋ ਦਿੱਲੀ 'ਚ ਸਰਕਾਰ ਆਈ ਹੈ ਉਹਦੇ ਬਾਰੇ, ਤੇ ਨਾਲ ਜੋ ਸਰਕਾਰ ਨੇ ਕਹਿੰਦੇ ਵਾਅਦਾ ਕੀਤਾ ਸੀ 2500 ਰੁਪਏ ਦਾ ਤੇ ਵੀ ਅਸੀਂ ਹਰ ਇੱਕ ਲੇਡੀਜ਼ ਨੂੰ ਪਾਵਾਂਗੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਕੀ ਕਹਿੰਦੇ ਨੇ, ਪੁੱਛਦੇ ਹਾਂ ਵੀ ਪਾਏ ਨੇ ਜਾਂ ਪੈਸੇ ਨਹੀਂ ਪਾਏ। ਬਰਿੰਦਰ ਬਿੱਟੂ ਜੀ, ਕੀ ਹਾਲ ਹੈ?
ਬਹੁਤ ਵਧੀਆ ਸਰ, ਤੁਸੀਂ ਦੱਸੋ।
ਹੋਰ ਠੀਕ ਠਾਕ ਹੋ?
ਹਾਂਜੀ ਸਰ, ਠੀਕ।
ਬਿੱਟੂ ਜੀ, ਆਮ ਆਦਮੀ ਨੇ ਵਾਅਦਾ ਕੀਤਾ ਸੀ ਵੀ ਅਸੀਂ 1000 ਰੁਪਈਆ ਜਾਂ 1100 ਰੁਪਈਆ ਪਾਵਾਂਗੇ।
ਜੀ।
ਸਵਾ ਕੁ 3 ਸਾਲ ਹੋ ਗਏ ਸਰਕਾਰ ਚੱਲਦੀ ਨੂੰ ਆਈ ਨੂੰ।
ਜੀ।
ਤੇ ਅੱਜ ਬੀਜੇਪੀ ਆਈ ਹੈ ਤੇ ਉਹਨਾਂ ਨੇ 2500 ਰੁਪਈਆ ਵਾਅਦਾ ਕੀਤਾ ਸੀ।
ਜੀ।
ਤੇ ਬੀਜੇਪੀ ਦੀ ਜੇ ਸਰਕਾਰ ਦਿੱਲੀ ਬਣੀ ਤਾਂ ਦੂਜੇ ਤੀਜੇ ਦਿਨ ਉਹ ਨਸ਼ਾ ਕੱਢਦੀ ਹੈ ਵੀ ਤੁਸੀਂ ਕਦੋਂ ਪਾਉਂਗੇ ਪੈਸੇ। ਉਹਦਾ ਕੋਈ ਜਵਾਬ ਹੈ ਤੁਹਾਡੇ ਕੋਲੇ ਕਿ ਤੁਹਾਡੀਆਂ ਵੀ ਗੱਲਾਂ ਹੀ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਕੱਲ੍ਹ ਸੀਗਾ।
ਠੀਕ ਹੈ ਜੀ।
ਉਸ ਉੱਤੇ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਨੇ ਸਾਡੇ ਮੰਤਰੀ ਮੰਡਲ ਦੇ ਵਿੱਚ ਇਹ ਮਤਾ ਪਾ ਕੇ ਉਹ ਪਾਸ ਹੋ ਗਿਆ, ਉਹਦੇ ਉੱਤੇ ਮੋਹਰ ਲੱਗ ਗਈ ਤੇ 5100 ਕਰੋੜ ਰੁਪਏ ਤੇ ਆ ਜਿਹੜਾ ਕੱਲ੍ਹ ਹੀ ਰਿਲੀਜ਼ ਹੋ ਗਿਆ।
ਓਕੇ।
ਤੇ ਭਾਰਤੀ ਜਨਤਾ ਪਾਰਟੀ ਨੇ ਜੋ ਭੈਣਾਂ ਦੇ ਨਾਲ ਵਾਅਦਾ ਕੀਤਾ ਸੀਗਾ 2500 ਰੁਪਏ ਮਹੀਨਾ ਦੇਣ ਦਾ, ਉਹ ਉਹਨਾਂ ਨੇ ਪਹਿਲੇ ਹੀ ਮਹੀਨੇ ਪੂਰਾ ਕੀਤਾ ਹੈ। ਮੈਂ ਕਹੂੰਗਾ ਕਿ ਅੱਜ ਤੱਕ ਕਦੇ ਵੀ ਨਹੀਂ ਹੋਇਆ, ਤੁਸੀਂ ਇਤਿਹਾਸ ਚੈੱਕ ਕਰ ਲਓ।
ਠੀਕ ਹੈ।
ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ, ਸਰਕਾਰਾਂ ਜਾਂਦੀਆਂ ਰਹੀਆਂ, ਚੋਣਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਵਾਅਦੇ ਹੈ ਉਹ ਪਾਰਟੀਆਂ ਦੁਆਰਾ ਕੀਤੇ ਜਾਂਦੇ ਆ, ਪਰ ਉਹਨਾਂ ਉੱਤੇ ਉਤਰਦਾ ਖਰਾ ਕੋਈ ਨਹੀਂ।
ਠੀਕ ਹੈ ਜੀ।
ਪਰ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਕਿ ਜਿਹੜੇ ਵਾਅਦੇ ਕਰਦੀ ਹੈ ਉਹ ਵਾਅਦੇ ਪੂਰੇ ਕਰਦੀ ਹੈ। ਤੇ ਦਿੱਲੀ ਦੇ ਵਿੱਚ ਪਹਿਲੇ ਹੀ ਮਹੀਨੇ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ 2500 ਰੁਪਏ ਮਹੀਨਾ ਦੇਵਾਂਗੇ, ਉਹਦੇ ਉੱਤੇ ਫਾਈਨਲ ਜਿਹੜੀ ਮੋਹਰ ਲਾਈ ਹੈ। ਇਹਦੇ ਨਾਲ ਬਹੁਤ ਹੀ ਜ਼ਿਆਦਾ ਜਿਹੜਾ ਉਤਸ਼ਾਹ ਦਿੱਲੀ ਦੀਆਂ ਭੈਣਾਂ ਦੇ ਵਿੱਚ ਵੀ ਹੈ ਤੇ ਇਸ ਦੇ ਨਾਲ ਪੰਜਾਬ ਹਰਿਆਣੇ ਦੀਆਂ ਜਿਹੜੀਆਂ ਸਟੇਟਾਂ ਨੇ ਉਹਨਾਂ ਵਿੱਚ ਵੀ ਬੜਾ ਫਰਕ ਪੈਣਾ ਹੈ। ਤੇ ਇਸ ਦੇ ਨਾਲ ਹੀ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਪੰਜਾਬ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ ਅੱਜ ਤੋਂ 3 ਸਾਲ ਪਹਿਲਾਂ 2022 ਦੀਆਂ ਚੋਣਾਂ ਵਿੱਚ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ ਉਹਨਾਂ ਨੂੰ 1000 ਰੁਪਏ ਪ੍ਰਤੀ ਮਹੀਨਾ ਦੇਵਾਂਗੇ, ਜਿਸ ਦਿਨ ਸਾਡੀ ਸਰਕਾਰ ਬਣ ਗਈ ਅਸੀਂ ਉਦੋਂ ਹੀ ਸ਼ੁਰੂ ਕਰ ਦਿਆਂਗੇ।
ਬਿਲਕੁਲ, ਬਿਲਕੁਲ ਕੀਤਾ ਸੀ। ਠੀਕ ਹੈ।
ਪਰ ਅੱਜ 3 ਸਾਲ ਹੋ ਗਏ ਅਤੇ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਸਾਡੀਆਂ ਮਹਿਲਾਵਾਂ ਨੇ, ਉਹ ਮੰਗ ਕਰ ਰਹੀਆਂ ਨੇ ਕਿ ਉਹ 1000 ਰੁਪਏ ਸਾਨੂੰ ਕਦੋਂ ਮਿਲੇਗਾ। ਪੰਜਾਬ ਵਿੱਚ ਜਿੰਨੀਆਂ ਵੀ ਸਾਡੀਆਂ ਭੈਣਾਂ ਵਸ ਰਹੀਆਂ ਨੇ, 18 ਸਾਲ ਦੀ ਉਮਰ ਜਿਨ੍ਹਾਂ ਦੀ ਹੈਗੀ ਹੈ, 1000 ਰੁਪਏ ਜੇ ਆਪਾਂ 3 ਸਾਲ ਨਾਲ ਇਹਨਾਂ ਨੂੰ ਮਲਟੀਪਲਾਈ ਕਰੀਏ ਤਾਂ 36,000 ਰੁਪਏ ਦੇ ਕਰਜ਼ਾਈ ਹੈ ਆਮ ਆਦਮੀ ਪਾਰਟੀ ਹਰ ਇੱਕ ਉਸ ਮਹਿਲਾ ਦੀ ਜਿਸ ਦੀ ਉਮਰ 18 ਸਾਲ ਹੈ।
ਠੀਕ ਹੈ ਜੀ। 18 ਸਾਲ।
18 ਸਾਲ ਤੋਂ ਉੱਪਰ ਹੈ, ਠੀਕ ਹੈ ਜੀ। ਸੋ ਇਹਨਾਂ ਨੇ ਕਰਜ਼ਾਈ ਹੋ ਗਏ ਇਹ, ਨਾ ਤਾਂ ਇਹਨਾਂ ਨੇ ਕੋਈ ਵਾਅਦਾ ਪੂਰਾ ਕੀਤਾ। ਜੇ ਆਪਾਂ ਨਸ਼ਿਆਂ ਦੀ ਗੱਲ ਕਰੀਏ, ਨਸ਼ੇ ਵੀ ਉਸੇ ਤਰ੍ਹਾਂ ਵਿਕ ਰਹੇ ਨੇ। ਜੇ ਆਪਾਂ ਬੇਰੁਜ਼ਗਾਰੀ ਦੀ ਗੱਲ ਕਰੀਏ, ਬੇਰੁਜ਼ਗਾਰੀ ਵੀ ਉਸੇ ਤਰ੍ਹਾਂ ਹੈ। ਸੋ ਜੋ ਵੀ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਆ, ਉਹਨਾਂ ਦੇ ਵਿੱਚੋਂ ਕੋਈ ਵੀ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ। ਪਰ ਭਾਰਤੀ ਜਨਤਾ ਪਾਰਟੀ ਜਿਸ ਸੂਬੇ ਦੇ ਵਿੱਚ ਵੀ ਆਉਂਦੀ ਹੈ।
ਬਿੱਟੂ ਜੀ, ਇੱਕ ਵਾਅਦਾ ਤਾਂ ਪੂਰਾ ਕੀਤਾ ਹੈ ਆਮ ਆਦਮੀ ਨੇ ਵੀ, ਸ਼ਾਇਦ ਤੁਸੀਂ ਭੁੱਲ ਰਹੇ ਹੋ, ਬਿਜਲੀ ਦਾ ਵਾਅਦਾ ਉਹਨਾਂ ਨੇ ਕੀਤਾ ਸੀ, ਉਹ ਤਾਂ ਪੂਰਾ ਕੀਤਾ ਹੈ।
ਪਤਾ ਜੀ ਕੀ ਹੈ, ਬਿਜਲੀ ਦੀ ਜਿਹੜੀ 300 ਯੂਨਿਟ ਤਾਂ ਪਹਿਲਾਂ ਵੀ ਮਾਫ ਚੱਲੀ ਆ ਰਹੀ ਸੀ।
ਉਹ ਪਹਿਲਾਂ ਵੀ ਮਾਫ ਸੀ।
ਪਹਿਲਾਂ ਵੀ ਮਾਫ ਚੱਲੀ ਆ ਰਹੀ ਸੀ। ਇਹਨਾਂ ਨੇ ਉਹ ਯੂਨਿਟਾਂ ਦੇ ਵਿੱਚ ਵਾਧਾ ਕੀਤਾ ਹੈ।
ਠੀਕ ਹੈ।
ਠੀਕ ਹੈ, ਵਾਧਾ ਇਹਨਾਂ ਨੇ ਕੀਤਾ ਹੈ, ਪਰ ਉਹ ਜਿਹੜਾ ਵਾਧਾ ਕੀਤਾ ਹੈ ਉਹਦੇ ਵਿੱਚ ਜਿਹੜੀ ਜਨਰਲ ਕੈਟਾਗਰੀ ਹੈ ਉਸ ਨੂੰ ਵੀ ਜਿਹੜਾ ਲਾਭ ਹੈ ਉਹ ਮਿਲਣਾ ਚਾਹੀਦਾ ਹੈ। ਇਹ ਸੀਮਤ ਲੋਕਾਂ ਤੱਕ ਹੀ ਨਹੀਂ ਰਹਿਣਾ ਚਾਹੀਦਾ, ਲਾਭ ਸਾਰਿਆਂ ਨੂੰ ਮਿਲਣਾ ਚਾਹੀਦਾ, ਕਿਉਂਕਿ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਜਨਰਲ ਤਾਂ ਹੈਗਾ, ਪਰ ਉਹਦੇ ਕੋਲ ਵੀ ਆਮਦਨ ਦੇ ਸਾਧਨ ਜਿਹੜੇ ਘੱਟ ਹੁੰਦੇ ਆ, ਇਸ ਕਰਕੇ ਉਹਨਾਂ ਨੂੰ ਵੀ ਇਹ ਲਾਭ ਹੈ ਜਿਹੜਾ ਉਹ ਮਿਲਣਾ ਚਾਹੀਦਾ।
ਠੀਕ ਹੈ। ਤੇ ਜਿਹੜਾ ਤੁਸੀਂ ਕਹਿ ਰਹੇ ਹੋ 2500 ਰੁਪਇਆ ਪਾਇਆ ਵੀ ਹੋ ਗਏ, ਸਾਈਨ ਹੋ ਗਏ, ਸਾਰਾ ਕੁਝ ਕਿਸੇ ਦੇ ਅਕਾਊਂਟ 'ਚ ਗਿਆ ਵੀ ਹੈ ਕਿ ਕਾਗਜ਼ਾਂ 'ਚ ਹੀ ਹੈ ਹਜੇ?
ਨਹੀਂ ਜੀ ਨਹੀਂ, ਕੱਲ ਮੰਤਰੀ ਮੰਡਲ ਦੇ ਵਿੱਚ ਮੀਟਿੰਗ ਹੋਈ ਆ, ਮੋਹਰ ਲੱਗੀ ਤੇ ਸੀਐਮ ਜਿਹੜੇ ਸਾਡੇ ਹੈਗੇ ਆ ਦਿੱਲੀ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ 5100 ਕਰੋੜ ਰੁਪਏ ਜਿਹੜਾ ਹੈਗਾ ਉਹ ਰਿਲੀਜ਼ ਹੋ ਗਿਆ।
51 ਉਹ ਰਿਲੀਜ਼ ਹੋ ਗਿਆ। ਉਹ ਥੋੜੇ ਦਿਨਾਂ 'ਚ ਮਤਲਬ ਤੁਹਾਡੇ ਹਿਸਾਬ ਨਾਲ ਚਲਾ ਜਾਏਗਾ?
ਹਾਂਜੀ ਹਾਂਜੀ।
ਠੀਕ ਹੈ। ਤੇ ਇੱਕ ਤੁਸੀਂ ਵੀਡੀਓ ਕਹਿ ਰਹੇ ਸੀ ਦਿਖਾਉਣੀ ਹੈ, ਉਹ ਵੀ ਦਿਖਾਓ ਸਰ। ਸਟਾਰਟ। ਹਾਂਜੀ ਬਿੱਟੂ ਜੀ, ਕਿਹੜੀ ਵੀਡੀਓ ਕਹਿ ਰਹੇ ਸੀ ਤੁਸੀਂ ਦਿਖਾਉਣ?
ਦਿੱਲੀ ਦੇ ਸੀਐਮ ਸਾਹਿਬ ਕੱਲ ਉਹਨਾਂ ਨੇ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ
5100 करोड़ रुपए का बजट का प्रावधान, 5100 करोड़ रुपए के बजट के प्रावधान को किया गया है, ताकि दिल्ली की गरीब बहनों को हम लोग इस समृद्धि योजना का लाभ देना शुरू कर सकें। और इस कार्य के लिए हमने एक कमेटी का गठन किया है, जिसमें मैं स्वयं अध्यक्षता करते हुए मेरे माननीय मंत्री आशीष सूद जी, प्रवेश वर्मा जी और कपिल मिश्रा जी सानिध्य करेंगे और तुरंत एक पोर्टल बना करके इसके रजिस्ट्रेशन शुरू हो और इसकी टर्म्स एंड कंडीशन इत्यादि पे गहन चर्चा।
ਠੀਕ ਹੈ, ਇਹਨਾਂ ਵੱਲੋਂ ਬਿਆਨ ਹੋ ਗਿਆ, ਪਾਸ ਵੀ ਕਰ ਦਿੱਤੇ ਗਏ।
ਹਾਂਜੀ, ਮੰਤਰੀ ਮੰਡਲ ਦੀ।
ਠੀਕ ਹੈ, ਤੇ ਕਿੰਨੇ ਕੁ ਦਿਨਾਂ ਤੱਕ ਲੱਗਦਾ ਵੀ ਇਹ?
ਬਸ ਨਾਲ ਦੇ ਨਾਲ ਹੀ ਜਾਰੀ ਹੋ ਜਾਣਗੀ, ਲਿਸਟਾਂ ਬਣਨਗੀਆਂ।
ਠੀਕ ਹੈ।
ਲਿਸਟਾਂ ਬਣਨਗੀਆਂ ਜਿਨ੍ਹਾਂ ਦੀ ਉਮਰ 18 ਸਾਲ ਹੈਗੀ ਹੈ।
ਠੀਕ ਹੈ, ਤੇ ਕੀ ਲੱਗਦਾ ਇਹਦਾ ਪੰਜਾਬ ਤੇ ਇਫੈਕਟ ਪੈਣਾ?
ਬਿਲਕੁਲ ਜੀ, ਪੰਜਾਬ ਦੇ ਉੱਤੇ ਬਹੁਤ ਵੱਡਾ ਇਫੈਕਟ ਪੈਣਾ।
ਕਿਉਂਕਿ 3.25 ਸਾਲ ਦੀ ਸਰਕਾਰ ਦੇ ਵਿੱਚ ਆਮ ਆਦਮੀ ਨੇ ਵਾਅਦਾ ਕੀਤਾ ਸੀ 1000 ਰੁਪਈਆ, ਹਜੇ ਤੱਕ ਪਾਇਆ ਨਹੀਂ। ਫਿਰ ਪੰਜਾਬ ਤੇ ਦਿੱਲੀ 'ਚ 2500 ਰੁਪਈਆ ਪੈ ਰਿਹਾ, ਹਜੇ ਪੈਣਾ ਹੈ, ਪਰ ਉਹਦਾ ਇਫੈਕਟ ਪਊਗਾ ਪੰਜਾਬ ਤੇ?
ਬਿਲਕੁਲ ਪੈਣਾ ਜੀ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਕਿਉਂ ਜਿਹੜੀ ਭਾਜਪਾ ਦੀ ਸਰਕਾਰ ਹੈ, ਜਿਹੜੇ ਵੀ ਸੂਬੇ 'ਚ ਆ ਜਾਂਦੀ ਹੈ, 15 15 20 20 ਸਾਲ ਰਾਜ ਕਿਉਂ ਕਰਦੀ ਹੈ। ਉਸ ਦਾ ਕਾਰਨ ਇਹ ਹੈ ਕਿ ਇਹ ਇਮਾਨਦਾਰੀ ਦੇ ਨਾਲ ਕੰਮ ਕਰਦੇ ਆ, ਜਿਹੜੇ ਵਾਅਦੇ ਚੋਣ ਮੈਨੀਫੈਸਟੋ ਦੇ ਵਿੱਚ ਕੀਤੇ ਜਾਂਦੇ ਉਹਨਾਂ ਵਾਅਦਿਆਂ ਦੇ ਉੱਤੇ ਖਰਾ ਉਤਰਦੀ ਹੈ। ਤੇ ਪੰਜਾਬ ਸਰਕਾਰ ਜਿਹੜੇ, ਮੈਨੂੰ ਅੱਜ ਵੀ ਯਾਦ ਹੈ ਕਿ ਭਗਵੰਤ ਮਾਨ ਜੀ ਵਿਅੰਗ ਕੱਸਦੇ ਹੁੰਦੇ ਸੀਗੇ ਜਦੋਂ ਹੈਲੀਕਾਪਟਰ ਨਿਕਲਣਾ, ਕਹਿੰਦੇ ਉਹ ਦੇਖੋ ਜੀ ਅਕਾਲੀ ਦਲ ਪਾਰਟੀ ਦਾ ਜਿਹੜਾ ਹੈਲੀਕਾਪਟਰ ਹੈ, ਸੁਖਬੀਰ ਬਾਦਲ ਜੀ ਲੰਘ ਗਏ, ਜਾਂ ਉਹਨਾਂ ਨੇ ਮਹਾਰਾਜਾ ਪਰਿਵਾਰ ਦੇ ਉੱਤੇ ਵਿਅੰਗ ਕੱਸਣੇ। ਤੇ ਅੱਜ ਪੰਜਾਬ ਦੇ ਕੀ ਹਾਲਾਤ ਨੇ? ਅੱਜ ਭਗਵੰਤ ਮਾਨ ਜੀ ਹੈਲੀਕਾਪਟਰ ਦੇ ਵਿੱਚ ਲੰਘ ਜਾਂਦੇ ਆ, ਅੱਜ ਭਗਵੰਤ ਮਾਨ ਜੀ ਦੇ ਕਾਫਲੇ ਦੇ ਵਿੱਚ 5-500 ਗੱਡੀਆਂ ਹੁੰਦੀਆਂ ਨੇ, ਅੱਜ ਭਗਵੰਤ ਮਾਨ ਜੀ ਦੇ ਪਰਿਵਾਰ ਨੂੰ ਸਿਕਿਉਰਿਟੀ ਸਾਰੇ ਪਰਿਵਾਰ ਨੂੰ ਮਿਲੀ ਹੋਈ ਆ। ਸੋ ਇਹ ਜਿਹੜੀਆਂ ਗੱਲਾਂ ਦਾ ਕੜਾਹ ਇਹਨਾਂ ਨੇ ਬਣਾਇਆ ਸੀਗਾ, ਚੁਟਕਲੇ ਸੁਣਾਏ ਸੀਗੇ, ਪਰ ਹੁਣ ਪੰਜਾਬ ਦੇ ਲੋਕ ਚੁਟਕਲਿਆਂ ਤੋਂ ਤੰਗ ਆ ਚੁੱਕੇ ਆ ਤੇ ਇਹਦਾ ਜਿਹੜਾ ਨਤੀਜਾ 2027 ਦੇ ਵਿੱਚ
ਐਨਕਾਂ ਦਾ ਵੀ ਜ਼ਿਕਰ ਬਹੁਤ ਚੱਲਦਾ ਅੱਜ ਕੱਲ੍ਹ ਪੰਜਾਬ ਦੇ ਵਿੱਚ।
ਫਿਰ ਐਨਕਾਂ ਦਾ ਜੇਕਰ ਹੁਣ ਐਨਕਾਂ ਤਾਂ ਲਾਉਣੀਆਂ ਹੀ ਨੇ ਜੀ, ਹੁਣ ਉਹਨਾਂ ਨੇ ਤੁਹਾਨੂੰ ਪਤਾ ਹੈ ਉਹਨਾਂ ਨੂੰ ਮਸਾਂ ਮਸਾਂ ਦਾ ਸਮਾਂ ਮਿਲਿਆ।
ਠੀਕ ਹੈ।
ਲਗਾ ਲੈਣ ਦੋ, ਕਰ ਲੈਣ ਦੋ ਚਾਅ ਪੂਰਾ, 2 ਸਾਲ ਰਹਿ ਗਏ ਫਿਰ ਬਾਅਦ ਦੇ ਵਿੱਚ।
ਪੰਜਾਬ ਜੇ ਆਪਾਂ ਲੁਧਿਆਣੇ ਇਲੈਕਸ਼ਨ ਆਉਣ ਵਾਲੀ ਹੈ, ਠੀਕ ਹੈ, ਤੇ ਤੁਹਾਡਾ ਬੀਜੇਪੀ ਦਾ ਲੁਧਿਆਣੇ ਦਾ ਕੋਈ ਬੰਦਾ ਹੋ ਰਿਹਾ ਖੜਾ?
ਬਿਲਕੁਲ ਜੀ, ਪਾਰਟੀ ਸੰਗਠਨ ਨੇ, ਦੇਖੋ ਪਾਰਟੀ ਦਾ ਫੈਸਲਾ ਹੁੰਦਾ ਹੈ, ਚੋਣ ਲੜਨਗੇ, 100% ਚੋਣ ਲੜਨਗੇ ਅਤੇ ਚੋਣ ਜਿੱਤਣਗੇ ਵੀ। ਸਾਰਾ ਸ਼ਹਿਰੀ ਵੋਟਰ ਹੈ ਉੱਥੇ ਅਤੇ ਐਮਪੀ ਇਲੈਕਸ਼ਨ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੀਆਂ ਵੋਟਾਂ ਨੇ ਉਸ ਹਲਕੇ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੂੰ ਪਈਆਂ।
ਠੀਕ।